ਤੇਰਾ ਵੀ ਮਨ ਜਿਹਾ ਇਉਂ ਜਿੱਦਾਂ ਦੁਖੀ ਜਿਹਾ ਹੋਇਆ ਹੁੰਦਾ ਵਾ। ਤੇਰੀ ਕੋਈ ਮੰਨਦੀ ਮੁੰਦੀ ਨਹੀਂ ਆ ਗੱਲ ਕੋਈ ਉਹੋ ਜਿਹੀ। ਜੇ ਓਦਣ ਪਿੰਡ ਗਈ ਤੇ ਤਾਂ ਵੀ ਵੱਖਰੀ ਵੱਖਰੀ ਰਹਿੰਦੀ ਸੀ।
ਇਹ ਕਰਦੀ ਸੀ ਪ੍ਰਧਾਨਗੀਆਂ ਆਪਣੀਆਂ, ਤੇ ਮੰਮੀ ਨੂੰ ਵੀ ਕਈ ਵਾਰ ਚੁੱਕਣਾ ਦੇ ਜਾਂਦੀ ਸੀ ਕਿ ਮੰਮੀ ਇਦਾਂ ਨਹੀਂ, ਆਹ ਕੰਮ ਇਦਾਂ ਦੇ ਕੋ ਕਰਾਇਆ ਕਰ, ਇਦਾਂ ਨਾ ਕਰਿਆ ਕਰ, ਤੂੰ ਆਪ ਨਾ ਕੰਮ ਕਰਿਆ ਕਰ, ਇਹਨੂੰ ਕਿਹਾ ਕਰ ਸਾਰਾ ਕਰਿਆ ਕਰ। ਮੈਨੂੰ ਤੇ ਬੜੀਆਂ ਮੱਤਾਂ ਦਿੰਦੇ ਆ, ਆਪਣੀ ਸੱਸ ਤੁਹਾਡੇ ਕੋਲ ਸਾਂਭੀ ਨਹੀਂ ਜਾਂਦੀ। ਅਸੀਂ ਤੇ ਫੇਰ ਦੋ ਜਾਣੀਆਂ ਵਾਂ, ਤੇ ਚੱਲ ਜੇ ਅੱਡੋ ਅੱਡ ਹੋ ਵੀ ਗਈਆਂ ਤੇ ਗੱਲ ਹੋਰ ਵਾ, ਤੇ ਤੁਸੀਂ ਕੱਲੀ ਨਾ ਅੱਡ ਹੋਈ ਫਿਰਦੇ ਆ।
ਜੇ ਤੇ ਮੈਂ ਇੱਥੋਂ ਹਿੱਸਾ ਖੜ ਕੇ ਉਹਨੂੰ ਦੇ ਦਿੰਦੀ ਤੇ ਫੇਰ ਤੇ ਮੈਂ ਉਹਦੇ ਨਾਲ ਰਹਿ ਸਕਦੀ ਸੀ, ਤੇ ਜਦੋਂ ਮੈਂ ਖੜ ਕੇ ਨਹੀਂ ਦਿੱਤਾ ਤੇ ਉਹਨੇ ਤੇ ਅੱਡ ਕਰਨਾ ਸੀ। ਤੂੰ ਏਦਾਂ ਕਰ ਵੀ ਮੈਨੂੰ ਹਿੱਸਾ ਦੇ ਦੇ ਤੇ ਮੈਂ ਹੋ ਜਾਨੀ ਉਹਦੇ ਨਾਲ, ਫੇਰ ਉਹਨੇ ਮੈਨੂੰ ਰੱਖਣਾ ਵਾ।
ਮੈਨੂੰ ਨਾ ਸਿੰਮੀ ਦੀਦੀ ਤੇ ਸ਼ੱਕ ਹੁੰਦਾ ਵਾ। ਜਦੋਂ ਤੁਸੀਂ ਸ਼ਹਿਰ ਗਏ ਸੀ ਨਾ ਉਦਣ, ਆਣ ਕੇ ਨਾ ਮੇਰੇ ਕੋਲ ਭੇਤ ਲੈਣ ਡੇ ਸੀ ਸਾਰਾ। ਦੀਦੀ, ਕਿਤੇ ਇਹ ਨਾ ਹੋਵੇ ਕਿ ਇੱਧਰ ਦੀ ਗੱਲ ਉੱਧਰ ਦੱਸਦੀ ਹੋਏ ਤੇ ਉੱਧਰ ਦੀ ਗੱਲ ਇੱਧਰ। ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ। ਕੀ ਪਤਾ ਕਿਸੇ ਦੇ ਦਿਲ 'ਚ ਕੀ ਆ।
ਭੈਣ ਜੀ, ਕਿੱਦਾਂ ਸੱਟ ਲਵਾ ਲਈ ਤੁਸੀਂ?
ਭੈਣ ਜੀ, ਮੈਂ ਕੋਠੇ ਤੇ ਗਈ ਸੀ ਤੇ ਆਉਂਦਿਆਂ ਹੋਇਆਂ ਪੌੜੀ ਤੋਂ ਡਿੱਗ ਪਈ, ਸੱਟ ਜ਼ਿਆਦਾ ਹੀ ਲੱਗ ਗਈ ਚੂਲੇ ਤੇ।
ਜੇ ਵਿਖਾਇਆ ਕਿਤੇ?
ਹਾਂਜੀ, ਹੱਡੀ ਕਰੈਕ ਹੋ ਗਈ ਆ।
ਹਾਂ, ਤੇ ਬੜੀ ਮੁਸ਼ਕਲ ਹੋ ਗਈ ਫਿਰ, ਹਨਾ?
ਬੜੀ ਕੁ, ਮੈਂ ਤੇ ਨਾ ਉੱਠ ਸਕਨੀ ਆ ਨਾ ਕੁਛ, ਤੁਰਿਆ ਹੀ ਨਹੀਂ ਜਾਂਦਾ।
ਦਲਜਿੰਦਰ ਦੱਸਦੀ, ਆਂਦੀ ਮੰਮੀ ਠੀਕ ਨਹੀਂ ਆ।
ਹਾਂਜੀ।
ਤੇ ਮੈਂ ਚੱਲ ਮੈਂ ਵੀ ਜਾ ਕੇ ਪਤਾ ਲੈ ਆਉਣੀ ਆ।
ਭੈਣ ਜੀ, ਇਹ ਵੀ ਕਰਮਾਂ 'ਚ ਹੈਗੀ ਸੀ ਮੇਰੇ, ਬੈਠਿਆਂ ਬੈਠਿਆਂ ਹੀ ਲਾ ਲਈ ਆ, ਆਪ ਹੀ ਚਲ ਗਈ ਕੋਠੇ ਤੇ ਤੇ ਆਪ ਹੀ ਡਿੱਗ ਪਈ।
ਇਹ ਕੋਈ ਪਤਾ ਥੋੜਾ ਲੱਗਦਾ ਵਾ, ਕਿਹੜੇ ਵੇਲੇ ਬੰਦੇ ਨੂੰ ਕੀ ਹੋ ਜਾਣਾ ਤੇ ਕੀ ਨਹੀਂ ਹੋਣਾ।
ਹਾਂਜੀ।
ਉਹ ਮੇਰੀ ਵੀ ਭੈਣ ਨਹੀਂ ਸੀ ਠੀਕ, ਤੇ ਮੈਂ ਵੀ ਚੱਲ ਗਈ ਇੱਕ ਦਿਨ, ਫਿਰ ਮੈਨੂੰ ਆਖਿਆ ਪਹਿਲਾਂ ਦਲਜਿੰਦਰ ਨੂੰ।
ਅੱਛਾ।
ਤੇ ਇਹਨੇ ਤੇ ਫਿਰ ਨਾ ਨੁੱਕਰ ਜਿਹੀ ਕਰਤੀ ਤੇ ਮੈਂ ਫਿਰ ਬੱਸੇ ਬਹਿ ਕੇ ਚੱਲ ਗਈ।
ਠੀਕ।
ਮੈਂ ਫਿਰ ਲੈ ਆਈ ਪਤਾ ਜਾ ਕੇ।
ਕੀ ਕਰਨਾ ਫਿਰ ਹੁਣ?
ਹਾਂ ਭੈਣ ਜੀ, ਜਦੋਂ ਅਸੀਂ ਰਿਸ਼ਤੇਦਾਰੀ ਵਾਲੇ ਹੋਈਏ ਨਾ, ਉੱਥੇ ਸਾਨੂੰ ਜਾਣਾ ਹੀ ਪੈਂਦਾ ਵਾ, ਭਾਵੇਂ ਅਸੀਂ ਜਿੱਦਾਂ ਮਰਜ਼ੀ ਵੀ ਪਹੁੰਚੀਏ ਤੇ ਪਹੁੰਚਣਾ ਪੈਣਾ ਵਾ ਸਾਨੂੰ। ਤੇ ਜੇ ਅੱਜ ਅਸੀਂ ਨਾ ਜਾਵਾਂਗੇ, ਭਲਕੇ ਉਹਨਾਂ ਨੇ ਵੀ ਨਹੀਂ ਆਉਣਾ ਸਾਡੇ ਕੋਲ। ਕੋਈ ਲੈਂਦਾ ਪਤਾ ਕਿਸੇ ਦਾ ਆਣ ਕੇ?
ਹਾਂ। ਭੈਣ ਜੀ, ਜਾਣਾ ਹੀ ਪੈਂਦਾ ਵਾ, ਜਾਣਾ ਕਿਉਂ ਨਹੀਂ? ਹੁਣ ਮੇਰੀ ਗੱਲ ਸੁਣ, ਉਹਨੂੰ ਵਿਚਾਰੀ ਨੂੰ ਕੋਈ ਕੰਮ ਹੋਣਾ ਦਲਜਿੰਦਰ ਨੂੰ, ਤਾਂ ਹੀ ਨਹੀਂ ਗਈ।
ਠੀਕ ਨਹੀਂ ਸੀ ਕੁਛ।
ਅੱਛਾ, ਤਾਂ ਹੀ ਨਹੀਂ ਫਿਰ ਗਈ ਗਾ। ਨਹੀਂ ਤਾਂ ਉੱਦਾਂ ਤਾਂ ਚੱਲ ਪੈਂਦੀ ਹੈ ਮਿੰਟਾਂ 'ਚ ਹੀ।
ਆਹ, ਤੁਰ ਪੈਂਦੀ ਉਸ ਤਰ੍ਹਾਂ ਦੇ ਨਾਲ।
ਹੁਣ ਜਾਣਾ ਹੀ ਪੈਂਦਾ, ਕੀ ਕਰਨਾ ਵਾ।
ਚੰਗਾ ਭੈਣ ਜੀ, ਤੁਸੀਂ ਕਰੋ ਅਰਮਾਨ ਤੇ ਮੈਂ ਫਿਰ ਰੁਪਿੰਦਰ ਲਾਗੇ ਬਹਿਨੀ ਆ।
ਠੀਕ ਹੈ, ਚੱਲ ਜਾਓ ਉੱਥੇ, ਨਾਲ ਚਾਹ ਚੂਹ ਪੀਵੋ। ਹੁਣ ਕਿੱਡੀ ਡਈ ਪਖੰਡ ਕਰਨ। ਕੁੜੀ ਨੂੰ ਇੰਨਾ ਤੂੰ ਕਰਦੀ ਰਹੀ ਆਂ, ਜਾ ਹਿੱਸੇ ਲੈ ਕੇ ਆ, ਕੁੜੀ ਜਾਂਦੀ ਤੇਰੇ ਨਾਲ, ਤੁਰਦੀ ਆ? ਕਿਤੇ ਨੂੰ ਟਿਕਣ ਨਹੀਂ ਦਿੰਦੀ ਤੂੰ। ਹੁਣ ਤੇਰੇ ਨਾਲ ਤੁਰਦੀ ਆ? ਕਦੀ ਨਹੀਂ ਤੁਰਦੀ। ਜਦੋਂ ਚੰਗੇ ਕੰਮ ਕੀਤੇ ਹੁੰਦੇ ਤੇਰੇ ਨਾਲ ਤੁਰਦੀ, ਤੈਨੂੰ ਲੈ ਕੇ ਜਾਂਦੀ। ਗੱਲਾਂ ਕਰਦੀ ਆ।
ਕਿੱਡਾ ਬਹਾਨਾ ਮਾਰ ਕੇ ਆਈ ਆ ਵੇਖ। ਇੱਥੇ ਕਿਤੇ ਲਾਂਭੇ ਸ਼ਾਂਭੇ ਮੈਨੂੰ ਦਿਖਣ ਨਹੀਂ ਡਈ ਕਿਤੇ ਵੀ। ਜੇ ਇੱਥੇ ਆਈ ਹੁੰਦੀ ਮੈਨੂੰ ਦਿਖਦੀ ਨਾ ਕਿਤੇ ਵੀ। ਕੋਈ ਨਹੀਂ, ਕਰਨੀ ਆ ਦਿਲਬਾਗ ਨੂੰ ਫੋਨ ਚੱਲ ਕੇ ਵੀ ਹੁਣ ਆ ਵੇਖ ਲਾ ਚੱਲ ਇਹਦੇ, ਇਹ ਜਾਂਦੀ ਕਿਸੇ ਬੰਨੇ ਆ ਤੇ ਆਉਂਦੀ ਇਹ ਕਿਸੇ ਪਾਸਿਓਂ ਐ। ਕੀ ਪਤਾ ਮੈਨੂੰ ਹੁਣ ਕਿੱਧਰ ਨੂੰ ਜਾਂਦੀ ਤੇ ਕਿੱਧਰ ਨੂੰ ਆਉਂਦੀ ਐ। ਬਹਾਨਾ ਘਰੋਂ ਪੇਕਿਆਂ ਦਾ ਲਾ ਕੇ ਆਈ, ਮੇਰੀ ਮੰਮੀ ਨਹੀਂ ਠੀਕ, ਮੰਮੀ ਦਾ ਪਤਾ ਲੈਣ ਆਈ ਹੈ। ਤੇ ਮੰਮੀ ਇੱਥੇ ਲੰਮੇ ਪਈ ਹੈ ਤੇ ਇੱਥੇ ਤੇ ਕੋਈ ਜੀਅ ਵੀ ਨਹੀਂ ਲਾਗੇ ਲੱਭਦਾ ਮੈਨੂੰ ਉਹਦੇ। ਕੋਈ ਗੱਲ ਨਹੀਂ, ਲੱਗ ਜਾਂਦਾ ਪਤਾ ਭਲਾ।
ਹਲੋ ਮਾਸੀ ਚਾਹ ਫੜੋ ਮਾਸੀ ਜੀ।
ਫੜ ਲੈਂਦੇ ਹਾਂ।
ਹੋਰ ਸੁਣਾਓ, ਠੀਕ ਠਾਕ ਹੀ ਪਿੰਡ?
ਠੀਕ ਠਾਕ ਵਧੀਆ, ਤੁਸੀਂ ਆਪਣਾ ਸੁਣਾਓ।
ਬਸ ਆਪਣਾ ਵੀ ਵਧੀਆ ਠੀਕ ਠਾਕ ਆ।
ਦਲਜਿੰਦਰ ਆਖਣ ਡਈ ਆਈ ਤੇ ਆਈ ਇੱਥੇ ਆਈ ਨਹੀਂ?
ਦਲਜਿੰਦਰ ਆਈ ਸੀ ਇੱਥੇ ਐਵੇਂ ਘੜੀ ਦੀ ਘੜੀ, ਉਧਰ ਹੀ ਆ ਪਰਲੇ ਘਰ ਹੀ।
ਇੱਧਰ ਮਾਂ ਇੱਥੇ ਲੰਮੇ ਪਈ ਤੇ ਉਹ ਉੱਧਰ ਕਰਦੀ।
ਤੁਹਾਨੂੰ ਕੀ ਪਤਾ ਵਾ ਮਾਸੀ ਜੀ,
ਹੂੰ।
ਬਹਾਨੇ ਲਾ ਕੇ ਉੱਥੋਂ ਆ ਜਾਂਦੀ ਹੈ ਤੁਹਾਡੇ ਕੋਲ ਵੀ ਮੈਂ ਮੰਮੀ ਦੀ ਸੇਵਾ ਕਰਨ ਚੱਲੀ ਆ, ਮੈਂ ਇਦਾਂ ਕਰਨ ਚੱਲੀ ਆ। ਇੱਥੇ ਤਾਂ 2 ਮਿੰਟ ਵੀ ਨਹੀਂ ਬੈਠੀ। ਆਈ ਆ, ਘੁੱਟ ਚਾਹ ਪਾਣੀ ਪੀਤਾ ਵਾ ਤੇ ਬਸ ਇਦਾਂ ਹੀ।
ਰੁਪਿੰਦਰ, ਤੇਰਾ ਵੀ ਮਨ ਜਿਹਾ ਊਂ ਜਿੱਦਾਂ ਦੁਖੀ ਜਿਹਾ ਹੋਇਆ ਹੁੰਦਾ ਵਾ। ਤੇਰੀ ਕੋਈ ਮੰਨਦੀ ਮੁੰਦੀ ਨਹੀਂ ਆ ਗੱਲ ਕੋਈ ਉਹੋ ਜਿਹੀ। ਜੋ ਦਿਨ ਪਿੰਡ ਗਈ ਤੇ ਤਾਂ ਵੀ ਵੱਖਰੀ ਵੱਖਰੀ ਰਹਿੰਦੀ ਸੀ, ਕੋਈ ਗੱਲਬਾਤ ਹੀ ਨਹੀਂ ਕਰਦੀ ਤੇਰੇ ਨਾਲ ਇਹ। ਲੱਗਦਾ ਵੀ ਬਣਦੀ ਨਹੀਂ ਤੇਰੀ ਉਹਦੇ ਨਾਲ।
ਮਾਸੀ ਜੀ, ਆਪਣੇ ਵੱਲੋਂ ਤਾਂ ਬਥੇਰਾ ਕਰੀਦਾ ਵਾ ਵੀ ਹੁਣ ਤੱਕ ਨਾ ਵੀ ਚੱਲ ਜਦੋਂ ਵੀ ਇਹਨੇ ਆਉਣਾ ਕਿਤੇ ਮੱਥੇ ਵੱਟ ਨਾ ਪਾਉਣਾ, ਆਈ ਨੂੰ ਚਾਹ ਪਾਣੀ ਪਿਆਲਣਾ, ਰੋਟੀ ਪਾਣੀ ਖਵਾਲਣਾ, ਫਿਕਰ ਹੁੰਦਾ ਸੀ ਕਿ ਦੀਦੀ ਨੇ ਆਉਣਾ ਵਾ।
ਇਹੋ ਕੁਛ ਹੀ ਹੁੰਦਾ ਵਾ।
ਤੇ ਸਾਰਾ ਕੋਈ ਮਾਸੀ ਕਰਦੇ ਰਹੇ ਆ, ਪਰ ਇਹਨੇ ਨਾ ਕੋਹ ਕੰਮ ਨਹੀਂ ਚੰਗੇ ਕੀਤੇ ਹੈਗੇ ਇੱਥੇ ਆ ਕੇ। ਇਹ ਕਰਦੀ ਸੀ ਪ੍ਰਧਾਨਗੀਆਂ ਆਪਣੀਆਂ, ਤੇ ਮੰਮੀ ਨੂੰ ਵੀ ਕਈ ਵਾਰ ਚੁੱਕਣਾ ਦੇ ਜਾਂਦੀ ਸੀ ਕਿ ਮੰਮੀ ਇਦਾਂ ਨਹੀਂ, ਆਹ ਕੰਮ ਇਦਾਂ ਦੇ ਕੋ ਕਰਾਇਆ ਕਰ, ਇਦਾਂ ਨਾ ਕਰਿਆ ਕਰ, ਤੂੰ ਆਪ ਨਾ ਕੰਮ ਕਰਿਆ ਕਰ, ਇਹਨੂੰ ਕਿਹਾ ਕਰ ਸਾਰਾ ਕਰਿਆ ਕਰ। ਕੀ ਗੱਲ, ਮੈਨੂੰ ਨਹੀਂ ਲੱਭਦਾ ਕਿ ਮੈਂ ਵੀ ਆਪਣੇ ਘਰ ਦਾ ਕੰਮ ਕਰਨਾ ਹੀ ਆ? ਮੈਨੂੰ ਕਿਹੜਾ ਕੋਈ ਫਿਕਰ ਨਹੀਂ ਹੈਗਾ। ਤੇ ਇਦਾਂ ਦੀਆਂ ਗੱਲਾਂ ਬਾਤਾਂ ਨਿੱਕੀਆਂ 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 ਇਹਨੇ ਕਰਦੀ ਨਾ, ਇੱਥੇ ਤੱਕ ਇਹਨੇ ਕੰਮ ਲੈ ਆਂਦਾ ਵਾ।
ਘਰ ਆਪਣੇ ਘਰ ਨੂੰ ਨਿਆਣਾ ਕਿਹੜਾ ਹੁੰਦਾ ਵਾ।
ਤੇ ਜੇ ਮਾਸੀ ਜੀ ਸਾਡੇ ਦੋਵਾਂ ਘਰਾਂ 'ਚ ਪੁਆੜੇ ਪਾਉਣੇ ਆ ਨਾ, ਤੇ ਉਹ ਵੀ ਇਹਨੇ ਆ ਕੇ ਪਾਉਣੇ ਆ। ਉਧਰ ਗੱਲਾਂ ਕੁਛ ਕਰ ਆਉਂਦੀ ਆ, ਇੱਧਰ ਕੁਛ ਕਰ ਦਿੰਦੀ ਆ, ਤੇ ਆਪ ਫੇਰ ਸੱਚੀ ਦੀ ਸੱਚੀ।
ਇਹੋ ਜਿਹੀਆਂ ਚੰਗੀਆਂ ਰਹਿੰਦੀਆਂ ਹੁੰਦੀਆਂ ਨੇ।
ਨਾ ਉਧਰ ਸਗੋਂ ਨਾ ਇਹਨੂੰ ਕੋਈ ਪੁੱਛਦਾ ਨਾ ਗਿੱਛਦਾ, ਕੋਈ ਰੋਟੀ ਨਹੀਂ ਕੋਈ ਪਾਣੀ ਨਹੀਂ। ਇੱਧਰ ਸਗੋਂ ਆ ਕੇ ਟੌਰ ਨਾ ਰਹਿੰਦੀ ਸੀ ਆਪਣਾ, ਤੇ ਪਰ ਹੈ ਹੀ ਨਹੀਂ ਉਹਨੂੰ ਵੀ ਚਾਹੇ ਮੇਰੇ ਨਾਲ ਕੋਈ ਇੰਨਾ ਕਰਦਾ ਵਾ, ਮੈਂ ਕਿਸੇ ਨਾਲ ਚੱਜ ਨਾਲ ਰਵਾਂ।
ਤੇ ਘਰ ਵਾ ਤੇ ਘਰ ਕਿਹੜਾ ਚੱਜ ਨਾਲ ਰਹਿਣ ਡਈ। ਘਰ ਮੇਰੇ ਨਾਲ ਪੁਆੜਾ ਪਾਇਆ ਸੀ, ਹਾਰ ਕੇ ਅੱਡ ਹੋ ਗਈ।
ਲੈ।
ਆਹੋ, ਅੱਡ ਹੋ ਗਈ ਆ ਹੁਣ ਤੇ ਵੱਖਰੇ ਪਕਾਉਂਦੀ ਆ ਤੇ ਖਾਂਦੀ ਆ। ਮੁੰਡੇ ਨੂੰ ਵੀ ਮਗਰ ਲਾ ਲਿਆ, ਕਿਤੇ ਫੋਨ ਨਹੀਂ ਕਰਦਾ, ਕਿਤੇ ਕੁਛ ਨਹੀਂ ਕਿਤੇ।
ਲੈ।
ਨਾ ਵੀ ਮੇਰੀ ਮਾਂ ਕਿੱਥੇ ਹੈਗੀ ਤੇ ਕਿੱਥੇ ਨਹੀਂ।
ਉਹ ਮਾਸੀ ਜੀ ਇਹੋ ਜਿਹੀਆਂ ਬਥੇਰੀਆਂ ਚਲਾਕ ਹੁੰਦੀਆਂ ਵਾ।
ਆਹ
ਇਹੋ ਜਿਹੀਆਂ ਆਪਣੇ ਹੱਥਾਂ ਦੇ ਉੱਤੇ ਨਚਾਉਂਦੀਆਂ ਵਾ, ਜਿੱਦਾਂ ਸਾਨੂੰ ਕੋਈ ਕਵੇ ਉਦਾਂ ਹੀ ਕਰ ਗੜੀ ਕਰਨਗੇ ਸਾਡੇ।
ਤੇ ਚਲਾ।
ਤੇ ਅਗਲਾ ਕਿਹੜਾ ਕੋਈ ਸ਼ਦਾਈ, ਅਗਲੇ ਨੂੰ ਪਤਾ ਨਹੀਂ ਲੱਗਦਾ ਹੈਗਾ।
ਚਲਾਕੀਆਂ ਤੇ ਖੇਡਦੀ ਆ ਨਾ।
ਨਾ।
ਮੈਂ ਫਿਰ ਕੱਢ ਕੇ ਮਾਰੀ ਬਾਹਰ, ਮੈਂ ਚੱਲ ਫਿਰ ਜਾ ਖਾ ਜਾ ਕੇ ਪਕਾ। ਘਰ ਵੀ ਇਸ ਤਰ੍ਹਾਂ ਹੀ ਕਰਦੀ ਸੀ। ਮੈਂ ਫਿਰ ਕੱਢ ਕੇ ਮਾਰੀ ਬਾਹਰ, ਮੈਂ ਵੀ ਚੱਲ ਆਪਣੀ ਪਕਾ ਤੇ ਖਾ ਜਾ ਕੇ, ਮੇਰੇ ਕੋਲ ਨਹੀਂ ਪੱਕਦੀਆਂ। ਤੂੰ ਤੁਰੀ ਫਿਰਨਾ ਇਸ ਤਰ੍ਹਾਂ ਹੀ ਤੇ ਮੈਂ ਤੇਰਾ ਲੰਗਰ ਪਾਣੀ ਪਕਾਉਂਦੀ ਰਵਾਂ ਤੁਹਾਡੇ ਮਗਰ ਮਗਰ। ਇਹ ਕੋਈ ਕੰਮ ਥੋੜਾ ਵਾ।
ਉਹ ਮਾਸੀ ਜੀ, ਪਤਾ ਨਾ ਕੀ ਆ, ਜੇ ਉੱਥੇ ਆ ਕੁਛ ਕਰਦੀ ਹੈ ਨਾ ਤੇ ਇੱਥੇ ਕਿਹੜੀ ਘੱਟ ਕਰਦੀ ਹੈ? ਇੱਥੇ ਵੀ ਕੰਮ ਇਹਦੇ ਇਹੋ ਹੀ ਆ, ਬਸ ਇਹੋ ਕੰਮ ਹੀ ਆ ਲੂਤੀਆਂ ਲਾਉਣ ਦਾ ਹੀ। ਹੁਣ ਉੱਧਰ ਗਈ ਆ, ਇੱਧਰ ਦੀਆਂ ਸਾਰੀਆਂ ਉੱਧਰ ਦੱਸ ਆਉਣੀਆਂ ਵਾ ਤੇ ਇੱਧਰ ਆ ਕੇ ਫੇਰ ਚੰਗੀ ਬਣ ਜਾਣਾ ਵਾ।
ਇਹੋ ਜਿਹੀ ਚਲਾਕਾਂ ਹੁੰਦੀਆਂ ਵਾ ਨਾ।
ਨਾ, ਅਸੀਂ ਤਾਂ ਪਤਾ ਨੀ ਕਿੱਦਾਂ ਟਾਈਮ ਕੱਢਣ ਦੇ ਆ, ਸੱਚੀ ਬੜੇ ਔਖੇ ਆ, ਕਿਉਂਕਿ ਆਪਣੇ ਘਰ ਬੰਦੇ ਨੇ ਨਾ ਉਸ ਹਿਸਾਬ ਨਾਲ ਸਿਲੇਬਸ ਬਣਾਇਆ ਹੁੰਦਾ ਵੀ ਅਸੀਂ ਆਹ ਕੰਮ ਕਰਨਾ, ਇਦਾਂ ਕਰਨਾ।
ਨਾ।
ਇਹ ਆ ਕੇ ਬਸ ਮੰਮੀ ਨੂੰ ਪੱਟੀ ਪੜ੍ਹਾ ਦਿੰਦੀ ਆ ਤੇ ਉਹੋ ਜਿਹੀ ਮੰਮੀ ਜਿਹੜੀ ਮਗਰ ਲੱਗਣ ਵਾਲੀ ਆ।
ਨਹੀਂ ਤੇ ਮੰਮੀ ਨੂੰ ਨੀ ਦੇਖਦਾ ਵੀ ਮੇਰਾ ਘਰ ਹੀ ਖਰਾਬ ਹੋਣ ਡਿਆ ਵਾ। ਜੇ ਚੰਗੀ ਹੁੰਦੀ ਤੇ ਦੋਵਾਂ ਦੇ ਨਾਲ ਹੀ ਬਣਾ ਕੇ ਭਾਬੀਆਂ ਨਾਲ ਰੱਖਦੀ। ਇਹ ਕਿਸੇ ਨਾਲ ਵੀ ਨਹੀਂ ਬਣ ਕੇ ਖਾਂਦੀ ਇਹ। ਕਦੀ ਇਹ ਲੁੱਤੀਆਂ ਹੀ ਲਾਉਣ ਵਾਲੀ, ਕਦੀ ਇੱਧਰ ਲਾ ਲਈ, ਕਦੀ ਇੱਧਰ ਲਾ ਲਈ, ਇਹੋ ਕੁਛ ਹੀ ਇਹਦੇ ਕੋਲ।
ਚਲੋ ਮਾਸੀ, ਅਸੀਂ ਕੀ ਲੈਣਾ ਕਿਸੇ ਦੇ ਕੋਲੋਂ।
ਨਹੀਂ, ਮਾਂ ਹੀ ਮਾੜਾ ਮੋਟਾ ਸਮਝਾਵੇ ਹਾਂ ਇਹਨੂੰ।
ਚਲੋ ਆਉਂਦੀ ਆ ਦੋ ਚਾਰ ਦਿਨ, ਜੇ ਕੋਈ ਚੱਜ ਨਾਲ ਰਹੂਗੀ ਤਾਂ ਵੀ ਠੀਕ ਵਾ, ਜੇ ਨਾ ਰਹੂਗੀ ਤੇ ਤਾਂ ਵੀ ਕੋਈ ਨਹੀਂ। ਅਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ ਸੱਚੀ, ਚੁੱਪ ਕਰਕੇ ਟਾਈਮ ਕੱਢ ਲਈਦਾ ਵਾ। ਹੁਣ ਜੇ ਉਦਣ ਆਈ ਸੀ ਨਾ ਇਹ, ਤੇ ਉਦਣ ਵੀ ਆਉਂਦੇ ਹੀ ਮੰਮੀ ਨੂੰ ਲੱਗ ਪਈ ਸੀ ਇਹ ਗੱਲਾਂ ਕਰਨ।
ਉਹੋ ਹੀ ਫਿਰ ਜਾਂ ਮੰਮੀ ਚੱਜ ਦੀ ਹੋਵੇ ਗਾੜੀ।
ਤੇ ਜਦੋਂ ਫਿਰ ਮੈਂ ਉੱਤੇ ਚਲ ਗਈ ਤੇ ਫਿਰ ਨਾ ਨਾ ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਅਸੀਂ ਕੋਈ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਅਗਲਾ ਸ਼ਦਾਈ ਤੇ ਨਹੀਂ ਹੈ, ਸਾਰੀਆਂ ਗੱਲਾਂ ਪਤਾ ਲੱਗਦੀਆਂ ਘਰ 'ਚ ਕੀ ਹੁੰਦੀਆਂ ਤੇ ਕੀ ਨਹੀਂ। ਕੋਈ ਅੰਨਾ ਥੋੜਾ ਵਾ ਵੀ ਚਾਹੇ ਬੋਲੇ ਆ ਵੀ ਕੋਈ ਸੁਣਦਾ ਨਹੀਂ ਇਹਨਾਂ ਨੂੰ, ਤੇ ਮੁੜ ਕੇ ਮੁੱਕਰ ਜਾਣਾ ਵਾ, ਨਾ ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਸਾਨੂੰ ਪਤਾ ਹੀ ਕੁਛ ਨਹੀਂ।
ਪਤਾ ਕਿਉਂ ਨੀ ਤੁਹਾਨੂੰ? ਪਤੇ ਸਾਰੇ ਹੀ ਆ ਤੁਹਾਨੂੰ ਆਹ।
ਨਾ।
ਵੇਖ ਕਿੱਦਾਂ ਚੁਗਲੀਆਂ ਕਰਨ ਡਈਆਂ। ਵੀ ਦੱਸ, ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਮੇਰੇ ਮਗਰ ਕੀ ਕਰਨ ਆਏ ਜੇ ਭਲਾ? ਦੱਸ ਕੇ ਤੇ ਮੈਂ ਤੁਹਾਨੂੰ ਆਈ ਸੀਗੀ ਵੀ ਮੰਮੀ ਠੀਕ ਨਹੀਂ ਹੈਗੇ, ਤੇ ਜੇ ਚੱਲ ਆ ਹੀ ਗਏ ਆ ਤੇ ਆਹ ਚੁਗਲੀਆਂ ਹੀ ਨਾ ਕਰੋ। ਮੰਮੀ ਤੇ ਹੈਗੀ ਹੈਗੀ ਆ, ਪਰ ਪਿੰਦਰ ਦੇ ਵੇਖ ਕੰਮ।
ਚਲ ਬੈਠੋ ਮਾਸੀ ਜੀ, ਮੈਂ ਰੋਟੀ ਬਣਾਉਣੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ।
ਤੇ ਤੁਸੀਂ ਦੱਸਿਆ ਹੀ ਨਹੀਂ ਵੀ ਆਉਣਾ ਵਾ।
ਮੈਂ ਕਿਹਾ ਚੱਲ ਮੰਮੀ ਤੇਰੀ ਦਾ ਪਤਾ ਲੈ ਹੀ ਆਉਣੀ ਆ ਮੈਂ ਵੀ ਜਾ ਕੇ। ਰਹਿੰਦੇ ਰਹਿੰਦੇ ਰਹਿ ਜੀਦਾ ਫਿਰ ਇਸ ਤਰ੍ਹਾਂ, ਮੈਂ ਕਿਹਾ ਠੇਠ ਸੱਟ ਲੱਗੀ ਸੀ।
ਆਹੋ, ਉਹ ਤੇ ਚਲੋ ਗੱਲ ਠੀਕ ਆ, ਪਰ ਤੁਸੀਂ ਮਾੜਾ ਜਿਹਾ ਫੋਨ ਹੀ ਕਰ ਦਿੰਦੇ ਵੀ ਆਉਣਾ ਵਾ ਮੈਂ।
ਮੈਂ ਫਿਰ ਕੀਤਾ ਹੀ ਨਹੀਂ ਫੋਨ, ਮੈਂ ਚੱਲ ਚੱਲ ਜਾ ਆਉਂਦੀ ਆ।
ਚਲੋ ਵਧੀਆ ਕੀਤਾ ਆ ਗਏ ਤੇ।
ਕਿੱਥੇ ਗਈ ਤੂੰ ਹੁਣ?
ਮੈਂ ਕਿੱਥੇ ਜਾਣਾ ਸੀ ਮੰਮੀ, ਮੈਂ ਦਲਜੀਤ ਹੁਣਾਂ ਵੱਲ ਗਈ ਸੀ ਮਾੜਾ ਜਿਹਾ।
ਆਹੇ ਤੇ ਤੂੰ ਇੱਧਰ ਉਹ ਵਿਚਾਰੀ ਲੰਮੇ ਪਈ ਤੇ ਉਹਦੇ ਲਾਗੇ ਕੋਈ ਵੀ ਨਹੀਂ, ਤੇ ਚੱਲ ਕੁੜੀ ਦੇ ਨਾਲ ਤੂੰ ਕੰਮ ਕੁਮ ਕਰਵਾ ਲੈਂਦੀ ਜੇ ਆਈ ਸੀ ਤੇ। ਉਧਰ ਕੀ ਬੈਠੀ ਰਹਿ ਕਰਨ ਡਈ ਸੀ?
ਮੰਮੀ, ਕੰਮ ਕਰਕੇ ਹੀ ਗਏ ਸੀ ਸਾਰਾ, ਮੰਮੀ ਦੇ ਵੀ ਕੱਪੜੇ ਕੁਪੜੇ ਬਦਲ ਕੇ ਫੇਰ ਹੀ ਗਏ ਸੀ ਉੱਧਰ। ਉਹ ਵੀ ਕਹਿਣ ਡਈ ਸੀਗੀ ਸੰਦੀਪ ਵੀ ਚਲੋ ਦੀਦੀ ਆ ਜਾਓ ਜਰੀ ਕੁ ਉੱਧਰ, ਤੇ ਤਾਂ ਕਰਕੇ ਚਲ ਗਈ ਸੀ, ਉੱਦਣ ਦੀ ਮੈਂ ਗਈ ਨਹੀਂ ਸੀ।
ਅੱਛਾ।
ਦਲਜਿੰਦਰ, ਹੁਣ ਠੀਕ ਵਾਂ ਅੱਜ ਤੂੰ?
ਮੰਮੀ, ਠੀਕ ਹੀ ਆ।
ਜੇ ਉਦਣ ਮੈਂ ਤੈਨੂੰ ਆਖਿਆ ਵੀ ਚੱਲ ਮਾਸੀ ਦੇ ਦਾ ਪਤਾ ਲੈ ਆਈਏ, ਤੇ ਉਦਣ ਤੂੰ ਆਂਦੀ ਮੈਂ ਉੱਠ ਹੀ ਨਹੀਂ ਸਕਦੀ, ਤੇ ਇੱਥੇ ਆਣ ਕੇ ਤੂੰ ਫਿਰਨ ਨੂੰ ਚੰਗੀ ਭਲੀ ਆ ਤੂੰ।
ਮੰਮੀ, ਤੁਹਾਨੂੰ ਵੀ ਚੰਗਾ ਭਲਾ ਪਤਾ ਵੀ ਉਦਣ ਮੈਨੂੰ ਬੁਖਾਰ ਕਿੰਨਾ ਹੋਇਆ ਸੀ, ਮੈਂ ਤਾਂ ਨਹੀਂ ਗਈ। ਫਿਰਨ ਮੈਂ ਕਿੱਥੇ ਡਈ ਆ? ਇੱਥੇ ਹੀ ਮੈਂ। ਉਹ ਤੇ ਮੰਮੀ ਨੇ ਮੈਨੂੰ ਕਿਹਾ ਵੀ ਚੱਲ ਸੰਦੀਪ ਇੰਨਾ ਕਹਿਣ ਡਈ ਆ ਤੇ ਜਾ ਕੇ ਹੋ ਆ, ਤੇ ਹੁਣ ਮਾੜਾ ਜਿਹਾ ਉਧਰੋਂ ਹੋ ਆਈ ਆ। ਹੁਣ ਮੈਂ ਇੱਥੇ ਹੀ ਰਹਿਣਾ, ਹੋਰ ਕਿੱਥੇ ਜਾਣਾ?
ਕਰਨੀ ਤੂੰ ਕੋਹ ਤੇ ਕਮਾਉਣੀ ਤੂੰ ਕੋਹ ਵਾਂ।
ਮੰਮੀ, ਬੱਸ ਕਰੋ, ਇੱਥੇ ਹੀ ਆ ਕੇ ਚੁੱਪ ਕਰ ਜਾਓ। ਬਗਾਨਾ ਥਾਂ ਵਾ। ਘਰ ਤੇ ਤੁਸੀਂ ਮੇਰੇ ਨਾਲ ਇਦਾਂ ਕਰਦੇ ਹੀ ਹੋ, ਇੱਥੇ ਆ ਕੇ ਨਾ ਕਰੋ ਇਹੋ ਜਿਹੀਆਂ ਗੱਲਾਂ।
ਮੈਂ ਕਰਨੀ ਤੇ ਤੂੰ ਘੱਟ ਕਰਨੀ ਮੇਰੇ ਨਾਲ? ਕੋਈ ਗੱਲ ਨਹੀਂ, ਚਾਹੇ ਪਿੰਡ ਚੱਲ ਤੂੰ, ਉੱਥੇ ਜਾ ਕੇ ਤੇਰੇ ਨਾਲ ਗੱਲ ਕਰਨੀ ਚੰਗੀ ਤਰ੍ਹਾਂ ਜਰਾ ਕੁ ਮੈਂ।
ਕੋਈ ਨਹੀਂ ਮੰਮੀ, ਪਿੰਡ ਜਿਹੜੀ ਗੱਲ ਕਰਨੀ ਹੋਊਗੀ ਨਾ ਕਰ ਲਿਓ। ਮੈਂ ਤੁਹਾਡੇ ਵਾਂਗੂ ਨਹੀਂ ਇਦਾਂ ਕਰਦੀ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਜਾ ਜਾ ਕੇ ਨਾ ਤੇ ਮੈਂ ਇਦਾਂ ਜਲੂਸ ਕੱਢਦੀ ਆ। ਮੈਂ ਕਦੀ ਉੱਥੇ ਵੱਧ ਘੱਟ ਗੱਲ ਨਹੀਂ ਕੀਤੀ ਕਦੀ।
ਨਹੀਂ, ਤੂੰ ਤੇ ਮੇਰੇ ਤੇ ਰਿਸ਼ਤੇਦਾਰ ਹੀ ਛੱਡ ਛੱਡੇ ਤੇ ਤੂੰ ਮੇਰੇ ਰਿਸ਼ਤੇਦਾਰਾਂ ਕਿੱਥੇ ਜਾਣ ਡਈ ਆ ਤੂੰ?
ਤੇ ਜਾਂਦੀ ਰਹੀ ਆ, ਜੇ ਹੁਣ ਨਹੀਂ ਗਈ ਤੇ।
ਹੈਂ? ਵੀ
ਉਦਣ ਮੈਨੂੰ ਬੁਖਾਰ ਹੋ ਗਿਆ ਤੇ ਮੈਂ ਗਈ ਨਹੀਂ, ਤੇ ਤੁਸੀਂ ਉਹ ਗੱਲ ਫੜ ਲਈ ਆ ਬਸ। ਚਾਹ ਪਾਣੀ ਪੀਤਾ ਵਾ?
ਪੀ ਲਿਆ ਵਾ ਚਾਹ ਪਾਣੀ, ਪਿਆਲਤਾ ਤੂੰ ਆਣ ਕੇ।
ਮੈਂ ਪਿਆਲਣਾ ਸੀ ਦੱਸ, ਪਿਆਲਣ ਵਾਲੀ ਨੇ ਪਿਆਲਿਆ ਹੀ ਆ।
ਆਹੋ, ਤੇ ਆਣ ਕੇ ਐਵੇਂ ਬੈਠੀ ਆ ਇੱਥੇ।
ਤੇ ਬੈਠੀ ਆ ਤੇ ਦੱਸ ਹੁਣ ਫਿਰ ਕੀ ਹੋ ਗਿਆ ਜੇ ਮੈਂ 2 ਮਿੰਟ ਉੱਧਰ ਚਲ ਗਈ ਆ ਤੇ। ਚਲੋ ਠੀਕ ਆ ਮੰਮੀ, ਘਰ ਜਾ ਕੇ ਕਰ ਲਿਓ ਜਿਹੜੀ ਗੱਲ ਕਰਨੀ ਆ। ਮੈਂ ਨਾ ਰੋਟੀ ਬਣਾਉਣੀ ਆ ਤੇ ਰੋਟੀ ਖਾ ਕੇ ਤੇ ਫੇਰ ਜਾਇਓ।
ਨਹੀਂ, ਰੋਟੀ ਨਹੀਂ ਮੈਂ ਖਾਣੀ ਨਾ ਮੇਰੇ ਲਈ ਪਕਾਈ।
ਕਿਉਂ, ਖਾਣੀ ਕਿਉਂ ਨਹੀਂ ਆ?
ਨਹੀਂ, ਮੈਂ ਸ਼ਹਿਰ ਨੂੰ ਜਾਣਾ, ਮੈਂ ਮਾਸੀ ਤੇਰੇ ਦਾ ਪਤਾ ਲੈ ਕੇ ਜਾਣਾ ਜਾਂਦੀ ਜਾਂਦੀ ਨੇ। ਚੰਗਾ ਰੁਪਿੰਦਰ।
ਬਹਿਓ ਮਾਸੀ ਜੀ, ਮੈਂ ਰੋਟੀ ਡਈ ਪਕਾਉਣ, ਰੋਟੀ ਖਾ ਕੇ ਜਾਇਓ।
ਨਹੀਂ ਨਹੀਂ। ਨਹੀਂ, ਰੋਟੀ ਨਹੀਂ ਮੈਂ ਖਾਣੀ, ਮੈਂ ਮਾਸੀ ਤੇਰੇ ਦਾ ਪਤਾ ਲੈਣਾ ਜਾਂਦੀ ਜਾਂਦੀ ਨੇ। ਤੇ ਮੈਂ ਕਿਹਾ ਸ਼ਹਿਰੋਂ ਜਾਂਦੀ ਜਾਂਦੀ ਜਾਵਨੀ ਮੈਂ।
ਅੱਛਾ। ਚਲੋ ਠੀਕ ਆ।
ਆਹੋ।
ਖਾ ਲੈਣੀ ਸੀ ਮੰਮੀ ਰੋਟੀ।
ਮੈਂ ਤਾਂ ਕਹਿੰਦੀ ਰੋਟੀ ਖਾ ਕੇ ਜਾਂਦੇ।
ਨਹੀਂ ਨਹੀਂ, ਰੋਟੀ ਮੈਂ ਖਾ ਕੇ ਆਈ ਆ।
ਚੱਲ ਵੇਖ ਲਓ ਫਿਰ।
ਚੱਲ ਮੰਮੀ ਤੇ ਹੁਣ ਗਏ ਆ ਚੱਲ, ਤੇ ਇਹਨੂੰ ਮੈਂ ਪੁੱਛਦੀ ਆ ਨਾ ਜਿਹੜੀ ਉਹਨਾਂ ਚੁਗਲੀਆਂ ਕਰਨ ਡਈ ਸੀਗੀ। ਇੱਧਰ ਆ, ਮੇਰੀ ਗੱਲ ਸੁਣ।
ਓਹੋ, ਕੀ ਹੋ ਗਿਆ ਵਾ? ਦੱਸੋ ਕਿਹੜੀ ਗੱਲ ਵਾ?
ਹੋਣਾ ਕੀ ਆ, ਤੂੰ ਮੇਰੀ ਸੱਸ ਨਾਲ ਕੀ ਗੱਲਾਂ ਕਰਨ ਡਈ?
ਕੀ ਕਿਹਾ ਮੈਂ ਤੁਹਾਡੀ ਸੱਸ ਨੂੰ? ਮੈਂ ਤਾਂ ਕੁਛ ਵੀ ਨਹੀਂ ਕਿਹਾ।
ਮੈਂ ਸਭ ਕੁਝ ਸੁਣ ਲਿਆ ਵਾ ਰੁਪਿੰਦਰ, ਜੋ ਜੋ ਤੂੰ ਕਿਹਾ ਵਾ। ਹੁਣ ਤੂੰ ਕਹੀ ਜਾਨੀ ਮੈਂ ਕਿਹਾ ਹੀ ਨਹੀਂ ਕੱਖ ਵੀ।
ਕੀ ਸੁਣ ਲਿਆ ਤੁਸੀਂ? ਉਹ ਆਪੇ ਵਿਚਾਰੀ ਆਪਣੇ ਰੋਣੇ ਰੋਂਦੀ ਆ, ਮੈਂ ਗੱਲਾਂ ਕਾਹਦੀਆਂ ਕਰਨੀਆਂ ਵਾ?
ਆਹੋ, ਰੋਣੇ ਤੇ ਤੁਸੀਂ ਬੜੀਆਂ ਰੋਂਦੀਆਂ ਹੀ ਹੋ, ਉਹ ਵੀ ਰੋਂਦੀ ਆ ਤੇ ਤੂੰ ਵੀ ਰੋਣ ਡਈ ਸੀ ਉਹਦੇ ਨਾਲ।
ਦੀਦੀ, ਉਹ ਵਾ ਤੁਹਾਡੇ ਘਰ ਦਾ ਮਸਲਾ, ਤੁਹਾਨੂੰ ਪਤਾ ਉਹ ਤਾਂ ਤੁਹਾਡੀ ਸੱਸ ਨੂੰ ਪਤਾ ਹੋਊ, ਮੈਨੂੰ ਕੀ ਪਤਾ ਤੁਹਾਡੇ ਘਰ ਕੀ ਹੁੰਦਾ ਤੇ ਕੀ ਨਹੀਂ।
ਨਹੀਂ, ਤੂੰ ਮੈਨੂੰ ਇਹ ਦੱਸ, ਤੂੰ ਸਵੇਰ ਦਾ ਕਿੰਨਾ ਕੁ ਕੰਮ ਕੀਤਾ? ਕੀ ਕੀਤਾ ਤੂੰ ਸਵੇਰ ਦਾ?
ਮੈਂ ਆਪਣੇ ਘਰ ਵਾਂ, ਮੈਂ ਭਾਵੇਂ ਕੀਤਾ ਭਾਵੇਂ ਨਹੀਂ ਕੀਤਾ, ਭਾਵੇਂ ਵੇਲੇ ਕਰਾਂ ਭਾਵੇਂ ਕਵੇਲੇ ਕਰਾਂ, ਤੁਹਾਨੂੰ ਇਹਦੇ ਵਿੱਚ ਕੀ?
ਤੇ ਫੇਰ ਬੜੀ ਸੱਚੀ ਹੋਣ ਡਈ ਆ।
ਵੀ ਕੰਮ ਸਾਰਾ ਮੈਂ ਕਰਦੀ ਆ, ਉਹ ਵਾ ਜੇ ਆ। ਮੈਂ ਕੰਮ ਕਰਕੇ, ਸਾਰਾ ਕੰਮ ਕਰਕੇ ਹੀ ਉੱਧਰ ਗਈ ਸੀ ਨਾ।
ਤੇ ਕਰਦੀ ਆ। ਆਹੋ, ਕੀਤਾ ਵਾ ਤੁਸੀਂ ਕੰਮ, ਕੱਪੜੇ ਇੱਕ ਸੂਟ ਲਾਤਾ ਵਾ ਤੇ ਪਾਤਾ ਵਾ ਤੇ ਬਸ ਇੰਨੇ ਵਿੱਚ ਤੁਸੀਂ ਵੀ ਮੈਂ ਕੰਮ ਕਰ ਲਿਆ। ਰੋਟੀ ਪਾਣੀ ਦਾ, ਸਾਫ ਸਫਾਈ ਦਾ, ਉਹਨਾਂ ਨੂੰ ਡਿਊਟੀ ਤੇ ਘੱਲਣਾ, ਉਹ ਸਾਰਾ ਕੁਝ ਤੁਸੀਂ ਕੀਤਾ ਵਾ।
ਤੇ ਮੈਂ ਕਿਉਂ ਕਰਾਂ ਉਹ?
ਤੇ ਫਿਰ ਕਿੱਦਾਂ ਕਹਿਤਾ ਤੁਸੀਂ ਮੈਂ ਕੰਮ ਕੀਤਾ?
ਨਹੀਂ, ਤੂੰ ਉਹਨੂੰ ਕਿੰਨਾ ਕੁ ਸਾਂਭਣ ਡਈ ਆ? ਮੈਨੂੰ ਤੇ ਬੜੀਆਂ ਗੱਲਾਂ ਕਰਦੀ ਆ ਤੂੰ। ਕਿੰਨਾ ਕੁ ਸਾਂਭਣ ਡਈ, ਕਿੰਨਾ ਕੁ ਪੁੱਛਿਆ ਉਹਨੂੰ ਸਵੇਰ?
ਤੇ ਚੱਲ ਮੈਨੂੰ ਤੇ ਬੜੀਆਂ ਮੱਤਾਂ ਦਿੰਦੇ ਆ, ਆਪਣੀ ਸੱਸ ਤੁਹਾਡੇ ਕੋਲ ਸਾਂਭੀ ਨਹੀਂ ਜਾਂਦੀ। ਅਸੀਂ ਤੇ ਫਿਰ ਦੋ ਜਾਣੀਆਂ ਵਾਂ, ਤੇ ਚੱਲ ਜੇ ਅੱਡੋ ਅੱਡ ਹੋ ਵੀ ਗਈਆਂ ਤੇ ਗੱਲ ਹੋਰ ਵਾ, ਤੇ ਤੁਸੀਂ ਕੱਲੀ ਨਾ ਅੱਡ ਹੋਈ ਫਿਰਦੇ ਆ। ਉਹ ਆਪੇ ਸਾਰੀਆਂ ਗੱਲਾਂ ਦੱਸਣ ਦੀ ਸੀ, ਮੈਨੂੰ ਪਤਾ ਜੋ ਕੁਛ ਤੁਸੀਂ ਉੱਥੇ ਕਰਦੇ ਆ। ਤੇ ਇਹ ਵਾਲੇ ਕੰਮ ਨਾ ਇੱਥੇ ਆ ਕੇ ਨਾ ਕਰਿਆ ਕਰੋ, ਅਸੀਂ ਜਿੱਦਾਂ ਰਹਿੰਦੀਆਂ ਨਾ ਨੌ ਸੱਸ, ਸਾਨੂੰ ਰਹਿਣ ਦਿਆ ਕਰੋ।
ਜੇ ਉਹਨੇ ਦੱਸੀਆਂ ਵਾ ਨਾ ਤੇ ਕੱਟ ਤੂੰ ਵੀ ਨਹੀਂ ਕੀਤੀ, ਤੂੰ ਵੀ ਸਾਰੀਆਂ ਉਹਨੂੰ ਦੱਸ ਕੇ ਨਾ ਤੇ ਫੇਰ ਹੀ ਘੱਲਿਆ ਵਾ। ਜਿਹੜੀ ਤੂੰ ਆਹ ਗੱਲ ਕਰਦੀ ਨਾ ਅੱਡ ਹੋਣ ਦੀ, ਅੱਡ ਮੈਂ ਨਹੀਂ ਹੋਈ, ਉਹ ਹੋਈ ਆ। ਇਹ ਵੀ ਤੁਹਾਡੇ ਹੀ ਪੰਗੇ ਪਏ ਸੀਗੇ। ਜੇ ਤੇ ਮੈਂ ਇੱਥੋਂ ਹਿੱਸਾ ਖੜ ਕੇ ਉਹਨੂੰ ਦੇ ਦਿੰਦੀ ਤੇ ਫੇਰ ਤੇ ਮੈਂ ਉਹਦੇ ਨਾਲ ਰਹਿ ਸਕਦੀ ਸੀ, ਤੇ ਜਦੋਂ ਮੈਂ ਖੜ ਕੇ ਨਹੀਂ ਦਿੱਤਾ ਤੇ ਉਹਨੇ ਤੇ ਅੱਡ ਕਰਨਾ ਸੀ। ਤੂੰ ਏਦਾਂ ਕਰ ਵੀ ਮੈਨੂੰ ਹਿੱਸਾ ਦੇ ਦੇ ਤੇ ਮੈਂ ਹੋ ਜੰਨੀ ਉਹਦੇ ਨਾਲ, ਫੇਰ ਉਹਨੇ ਮੈਨੂੰ ਰੱਖਣਾ ਵਾ, ਏਦਾਂ ਨਹੀਂ ਰੱਖਣਾ ਹੈਗਾ। ਤੁਹਾਡਾ ਘਰ ਬਚਾਉਂਦੀ ਬਚਾਉਂਦੀ ਨੇ ਨਾ ਮੈਂ ਆਪਣਾ ਉਜਾੜ ਲਿਆ ਵਾ ਤੇ ਤੈਨੂੰ ਫੇਰ ਗੱਲਾਂ ਆਉਣ ਡਈਆਂ।
ਆਹੋ, ਹੁਣ ਬਸ ਇਹੋ ਕਮੀ ਰਹਿ ਗਈ ਆ ਕਿ ਭਰਾਵਾਂ ਕੋ ਹਿੱਸੇ ਖੜਨ ਦੀ। ਉਹ ਵੀ ਕੰਮ ਕਰ ਲਓ ਤੁਸੀਂ, ਉਹ ਰਹਿ ਚੱਲਿਆ ਵਾ ਨਾ।
ਨਹੀਂ, ਮੈਂ ਨਹੀਂ ਖੜਿਆ ਹਿੱਸਾ ਤੇ ਤਾਂ ਹੀ ਅਗਲੀ ਗੱਲਾਂ ਕਰਨ ਡਈ ਆ। ਪਹਿਲੀ ਗੱਲ ਤੇ ਜਦੋਂ ਉਹ ਆ ਗਈ ਸੀ ਨਾ ਤੇ ਤੂੰ ਮੈਨੂੰ ਸੁਨਾਹ ਘਲਾਉਂਦੀ ਤੇ ਮੈਂ ਆ ਜਾਂਦੀ। ਫੇਰ ਉਹਨੂੰ ਕਹਿੰਦੀ ਸੀ ਭਲਾ ਮੇਰੇ ਸਾਹਮਣੇ ਗੱਲ ਕਰਦੀ ਤੇ ਫੇਰ ਮੈਂ ਵੀ ਦੱਸ ਦਿੰਦੀ ਤੈਨੂੰ ਵੀ ਕਿਹੜੀ ਗੱਲੋਂ ਮੈਂ ਅੱਡ ਹੋਈ ਆ ਤੇ ਕਿਹੜੀ ਗੱਲੋਂ ਉਹਨੇ ਮੈਨੂੰ ਅੱਡ ਕੀਤਾ ਵਾ।
ਉਹ ਸਾਨੂੰ ਨਹੀਂ ਪਤਾ ਤੁਹਾਡੇ ਘਰ ਦਾ, ਠੀਕ ਵਾ ਨਾ, ਕੀ ਤੁਸੀਂ ਕਰਦੀਆਂ ਤੇ ਕੀ ਨਹੀਂ ਕਰਦੀਆਂ। ਇਹ ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ, ਚੰਗਾ ਘਰੋਂ ਘਰੀ ਇਹੋ ਹਾਲ ਹੀ ਮਿਲਾਇਆ ਸਭ।
ਇਹ ਹਾਲ ਹੂਲ ਨਹੀਂ ਗੇ ਇਦਾਂ ਦੇ, ਇਹ ਤੁਹਾਡੀਆਂ ਕੀਤੀਆਂ ਜਿਹੜੀਆਂ ਨਾ ਉਹ ਮੇਰੇ ਗਾੜੀ ਆਈਆਂ ਵਾ।
ਉਹ ਬਾਹਰ ਵਾ, ਉਹ ਵਿਚਾਰਾ ਬਾਹਰ ਡਿਆ ਵਾ ਕਮਾਈ ਕਰਨ, ਤੇ ਤੁਸੀਂ ਬਸ ਏਦਾਂ ਹੀ ਉਹਦੇ ਨਾਲ ਵੀ ਅੱਡ ਹੋ ਕੇ ਬੈਠੇ ਆ।
ਬਾਹਰ ਵਾਲੇ ਨੂੰ ਨਾ ਸਾਰਾ ਕੁਝ ਹੀ ਪਤਾ ਵਾ ਵੀ ਮੈਂ ਕਿੱਦਾਂ ਦੀ ਆ ਤੇ ਉਹਦੀ ਮਾਂ ਕਿੱਦਾਂ ਦੀ ਆ, ਠੀਕ ਆ ਨਾ?
ਉਹ ਚਲੋ ਠੀਕ ਵਾ, ਪਤਾ ਵਾ ਮੈਨੂੰ। ਤੇ ਇਹ ਆ ਵੀ ਜਾਓ ਹੁਣ ਆਪਣੇ ਘਰ ਤੇ ਆਪਣਾ ਘਰ ਸੰਭੋ ਜਾ ਕੇ।
ਨਹੀਂ, ਮੈਂ ਤੇ ਘਰ ਸਾਂਭ ਹੀ ਲੈਣਾ ਵਾ, ਤੇ ਉਹ ਜਿਹੜੀ ਮੰਜੇ ਤੇ ਪਈ ਉਹਨੂੰ ਸਾਂਭ ਲੇਗੀ?
ਉਹ ਠੀਕ ਵਾ, ਉਹਨੂੰ ਕੀ ਹੋਇਆ ਵਾ?
ਪਾਸਾ ਤੇ ਉਹਦੇ ਕੋਲ ਮੋੜਿਆ ਨਹੀਂ ਜਾਂਦਾ ਤੇ ਤੂੰ ਕਿੱਦਾਂ ਕਹਿੰਦੀ ਆ ਵੀ ਠੀਕ ਵਾ? ਤੈਨੂੰ ਚੰਗਾ ਭਲਾ ਪਤਾ ਵੀ ਉਹਦੇ ਜਿੰਨੀ ਸੱਟ ਲੱਗੀ।
ਤੇ ਕੋਈ ਨਹੀਂ ਆ, ਹੈਗੇ ਆ ਨਾ ਸਾਂਭਣ ਵਾਸਤੇ ਉਹ ਦਲਜੀਤ ਹੋਣੀ।
ਉਹਨਾਂ ਨੂੰ ਤੂੰ ਬੜਾ ਇੱਥੇ ਬਹੁ ਆਉਣ ਦਿੰਨੀ ਇੱਥੇ, ਜਦੋਂ ਉਹ ਵਿਚਾਰੀ ਆਉਂਦੀ ਆ ਉਹਨੂੰ ਲੜ ਘੋਲ ਕੇ ਤੇ ਇੱਥੋਂ ਕੱਢ ਦਿੰਨੀ ਆ ਤੂੰ।
ਸੰਦੀਪ ਆ ਕੇ ਕਰੂਗੀ। ਮੈਂ ਕਾਹਦਾ ਕੱਢ ਦਿੰਨੀ ਆ ਉਹਨੂੰ?
ਨਾਲੇ ਰੁਪਿੰਦਰ, ਮੇਰੀ ਗੱਲ ਸੁਣ, ਸਭ ਕੁਝ ਤੇ ਤੂੰ ਸਾਂਭਿਆ ਵਾ ਤੇ ਉਹ ਕਿਉਂ ਆਵੇ ਇੱਥੇ ਭਲਾ ਸਾਂਭਣ? ਉਹਨੂੰ ਤੇ ਮੈਂ ਮਨਾ ਕਰਨਾ ਵਾ ਵੀ ਤੂੰ ਬਿਲਕੁਲ ਇੱਧਰ ਨਹੀਂ ਆਉਣਾ ਹੈਗਾ। ਤੇ ਨਾਲੇ ਜੇ ਨਹੀਂ ਨਾ ਤੂੰ ਸਾਂਭਣਾ ਤੇ ਮੈਂ ਕਰਦੀ ਆ ਲਵਲੀ ਨਾਲ ਗੱਲ। ਉਹਨੂੰ ਕਹਿੰਨੀ ਆ ਵੀ ਜੇ ਨਹੀਂ ਇਹਨੇ ਸਾਂਭਣਾ ਹੈਗਾ ਨਾ ਤੇ ਇੱਕੋ ਵਾਰੀ ਦੱਸ ਦੇਵੇ, ਫਿਰ ਮੈਂ ਉਹਦਾ ਕੋਈ ਨਾ ਕੋਈ ਹੀਲਾ ਵਸੀਲਾ ਕਰ ਦਿੰਨੀ ਆ। ਲਵਲੀ ਹੈ ਕਿੱਥੇ ਆ? ਦੱਸ ਮੈਨੂੰ, ਮੈਂ ਕਰਾਂ ਉਹਦੇ ਨਾਲ ਗੱਲ। ਏਦਾਂ ਨਹੀਂ ਤੂੰ ਹਟਣਾ ਹੈਗਾ।
ਕਰ ਲਓ ਤੁਸੀਂ ਉਹਨਾਂ ਨਾਲ ਵੀ ਗੱਲ, ਕੀ ਗੱਲ ਕਰਨੀ ਆ? ਮੈਂ ਵੀ ਫਿਰ ਦੱਸ ਦੂੰ ਨਾ ਵੀ ਮਾਸੀ ਆ ਕੇ ਇੱਥੇ ਆਹ ਕੁਛ ਡਈ ਕਰਨ।
ਤੇ ਕੋਈ ਨਹੀਂ, ਦੱਸ ਦੇ।
ਆਹੋ।
ਮੈਂ ਸੱਚੀ ਆ।
ਸੱਚੇ ਤੁਸੀਂ, ਸੱਚੇ ਸਾਰੇ ਹੀ।
ਮੈਂ ਝੂਠੀ ਨਹੀਂ ਗੀ ਹੈਗੀ, ਠੀਕ ਆ ਨਾ? ਤੇਰੇ ਵਾਂਗੂ ਨਹੀਂ ਆ।
ਤੇ ਸਾਰੇ ਸੱਚੇ ਆ, ਅਸੀਂ ਝੂਠੇ ਆ ਸਾਰੇ। ਉਹ ਵਿਚਾਰੀ ਗੋਡੇ ਗੋਡੇ ਆ ਕੇ ਇੱਥੇ ਗੱਲਾਂ ਡਈ ਆ ਕਰਨ ਵੀ ਮੇਰੇ ਨਾਲ ਉੱਥੇ ਇਦਾਂ ਕਰਦੀ, ਮੇਰੇ ਨਾਲ ਅੱਡ ਹੋ ਕੇ ਬੈਠੀ ਆ, ਸੌਦਾ ਪੱਤਾ ਸਾਰਾ ਵੱਖ ਲਿਆਉਣ ਡਈ ਆ। ਇੱਥੇ ਆ ਕੇ ਕਿੱਡੀ ਚਾਦਰ ਬਣਨ ਡਈ ਵੀ ਮੇਰੇ ਜਿੰਨੀ ਕੋਈ ਚਾਦਰ ਕੋਈ ਨਹੀਂ ਆ। ਹੱਦ ਹੋਈ ਆ ਕਿਤੇ ਇਹਦੇ ਵਾਲੀ। ਕੋਈ ਨਹੀਂ ਆ, ਕਰ ਲੈਨੀ ਗੱਲ ਉਹਨਾਂ ਨਾਲ ਵੀ। ਕਿੱਡੇ ਡਰਾਵੇ ਦਿੰਦੀ ਆ ਨਾ ਉਹਨਾਂ ਦੇ ਵੀ ਮੈਂ ਨਹੀਂ ਸਾਂਭਣਾ ਉਦਾਂ, ਮੇਰੇ ਕੋਲ ਨੀ ਸਾਂਭੀ ਜਾਂਦੀ, ਸਾਰੇ ਕੰਮ ਕਰਨ ਨੂੰ ਤੁਸੀਂ ਆ।
ਲਵਲੀ।
ਹਾਂਜੀ, ਆਜੋ।
ਤੂੰ ਇੱਥੇ ਬੈਠਾ ਵਾਂ, ਕਿਤੇ ਬਾਹਰ ਦੀ ਵੀ ਸੁਣ ਸੁਣ ਲਿਆ ਕਰ ਵੀ ਕੀ ਬਣ ਡਿਆ।
ਕਿਉਂ, ਕੀ ਹੋ ਗਿਆ ਬਾਹਰ ਹੁਣ?
ਪਹਿਲੀ ਗੱਲ ਤੇ ਤੂੰ ਤੇ ਡਿਊਟੀ ਗਿਆ ਸੀ।
ਉਹ ਗਿਆ ਸੀ ਉੱਥੇ ਤੇ ਉਹ ਹੜਤਾਲਾਂ ਜਿਹੀਆਂ ਚੱਲਣ ਡੀਆਂ ਵਾ ਤੇ ਆ ਜਾਈਦਾ ਵਾ ਛੇਤੀ।
ਤੇ ਰੁਪਿੰਦਰ ਦੇ ਹਾਲ ਵੇਖ ਲੈ ਪਹਿਲਾਂ।
ਕੀ ਕਹਿਤਾ ਹੁਣ?
ਇਹਨੂੰ ਤੂੰ ਸਮਝਾ ਨਹੀਂ ਸਕਦਾ ਮਾੜਾ ਮੋਟਾ?
ਗੱਲ ਵੀ ਦੱਸੇਂਗੀ ਵੀ ਗੱਲ ਹੋਈ ਕੀ ਆ?
ਹੋਣਾ ਕੀ ਆ?
ਹਾਂ।
ਪਹਿਲੀ ਗੱਲ ਤੇ ਆ ਵੀ ਸਵੇਰ ਦੀ ਬਿਮਾਰ ਬਣ ਕੇ ਪਈ ਆ। ਸਾਰਾ ਕੰਮ ਮੈਂ ਕੀਤਾ, ਸੰਦੀਪ ਆਈ ਉਹਨੇ ਕੀਤਾ, ਮੰਮੀ ਨੂੰ ਵੀ ਚੱਲ ਸਾਂਭ ਸੂੰਭ ਕੇ ਅਸੀਂ ਫੇਰ ਹੀ ਗਈਆਂ ਹੈ। ਤੇ ਹੁਣ ਮੰਮੀ ਆਏ ਇਹ ਪਿੰਡ ਵਾਲੇ।
ਆਹੋ।
ਤੇ ਉਹਦੇ ਨਾਲ ਇੰਨੀਆਂ ਵੱਧ ਘੱਟ ਕੀਤੀਆਂ ਵਾ ਨਾ, ਮੈਂ 2 ਮਿੰਟ ਉੱਧਰ ਕੀ ਚਲ ਗਈ, ਜੋ ਹੋਈ ਬੀਤੀ ਸਾਰੀ ਉਹਨੂੰ ਦੱਸੀ, ਜਿਹੜੀ ਗੱਲ ਦਾ ਨਹੀਂ ਵੀ ਪਤਾ ਉਹ ਵੀ ਇਹਨੇ ਦੱਸਿਆ ਵਾ।
ਉਹ ਮੈਂ ਤੇ ਆਪ ਬੜਾ ਦੁਖੀ ਐ ਤੋਂ। ਕੋ ਤੇਰੀ ਸੱਸ ਨੇ ਕੀਤੀਆਂ ਹੋਣਗੀਆਂ ਤੇ ਕੋਹ ਲਾ ਲੂ ਕੇ ਇਹਨੇ ਕਰਤੀਆਂ ਹੋਣਗੀਆਂ। ਕੰਮ ਤੇ ਫਿਰ ਬਰਾਬਰ ਦਾ ਹੀ ਆ।
ਲਵਲੀ, ਉਹਨੇ ਤੇ ਕਰਨੀਆਂ ਸੀ, ਉਹ ਤੇ ਬਗਾਨੀ ਆ, ਇਹ ਤੇ ਆਪਣੀ ਹੀ ਨਾ। ਇਹ ਤੇ ਸੋਚ ਲੈਂਦੀ ਕੋ ਵੀ ਮੈਂ ਗਾੜੀ ਗੱਲਾਂ ਕਿਹਦੀਆਂ ਕਰਨ ਡਈ। ਉਹ ਤੇ ਮੈਨੂੰ ਅੱਗੇ ਨਹੀਂ ਜੀਣ ਦਿੰਦੀ ਹੈਗੀ, ਜਦੋਂ ਦਾ ਉਹਨੂੰ ਪਤਾ ਲੱਗਾ ਵਾ ਵੀ ਇੱਥੇ ਲੜਾਈ ਝਗੜਾ ਚੱਲਣ ਦਿਆ ਵਾ। ਰਹਿੰਦੀਆਂ ਖੁੰਦੀਆਂ ਇਹਨੇ ਹੋਰ ਦੱਸ ਦਿੱਤੀਆਂ। ਮੈਨੂੰ ਪਤਾ ਵਾ ਉੱਥੇ ਜਿੱਦਾਂ ਮੈਂ ਰਹਿਣ ਡਈ ਆ, ਅਗਲੀ ਹਿੱਸਾ ਮੰਗਦੀ ਓ ਵੀ ਹਿੱਸਾ ਲੈ ਕੇ ਆ, ਤੇ ਜੇ ਮੈਂ ਨਹੀਂ ਨਾ ਖੜਿਆ, ਅਗਲੀ ਨੇ ਨਾ ਅੱਡ ਕਰਕੇ ਮਾਰਿਆ ਈ ਓ। ਤੇ ਹੁਣ ਮੈਂ ਆਪਣਾ ਪਕਾਉਣੀ ਤੇ ਆਪਣਾ ਖਾਣ ਡਈ ਓ।
ਉਹ ਇਹ ਤੇ ਰੁਪਿੰਦਰ ਦਾ ਦਿਮਾਗ ਚਾਹੀਦਾ ਸੀ ਨਾ ਕਿ ਜੇ ਉਹ ਆਈ ਆ ਤੇ ਚਾਹ ਪਾਣੀ ਪੁੱਛ ਉਹਨੂੰ, ਰਾਜੀ ਬਾਜੀ ਪੁੱਛ। ਉਹਦੇ ਆਈ ਹੋਣੀ ਆ ਮਾਤਾ ਦਾ ਪਤਾ ਲੈਣ ਤੇ ਇਹਨੇ ਹੋਰ ਹੀ ਕਹਾਣੀ ਸੋ ਕੇ ਬਹਿ ਗਈ ਹੋਣੀ ਉਹਦੇ ਲਾਗੇ। ਸੱਸ ਤੇਰੀ ਵੀ ਤਗੜੀ ਆ ਗੱਲਾਂ ਕਰਨ ਨੂੰ ਤੇ ਇਹ ਵੀ ਤਗੜੀ ਆ। ਕੋਈ ਗੱਲ ਨੀ, ਮੈਂ ਪੁੱਛ ਲੈਣਾ ਕਿ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ ਉਹਨਾਂ।
ਵੀ ਉਹਨੇ ਪਤਾ ਲੈਣ ਕੀ ਆਉਣਾ ਸੀ, ਉਹ ਤੇ ਗੱਲਾਂ ਕਰਨ ਹੀ ਆਈ ਸੀਗੀ। ਤੇ ਉਹੋ ਜੀ ਇਹ ਜਿੰਨੇ ਕੁਛ ਛੱਡਿਆ ਹੀ ਨਹੀਂਗਾ, ਸਭ ਕੁਝ ਹੀ ਦੱਸ ਦਿੱਤਾ ਵਾ। ਮੈਂ ਉੱਥੇ ਢੱਕਣ ਢੱਕਦੀ ਰਹਿੰਦੀ ਆ ਤੁਹਾਡੇ ਵੀ ਚੱਲ ਕਿਸੇ ਗੱਲ ਦਾ ਪਤਾ ਨਾ ਲੱਗੇ, ਪਰ ਇਹਨੇ ਕੋਈ ਕਸਰ ਨਹੀਂ ਛੱਡੀ ਲਵਲੀ, ਮੈਂ ਸਭ ਕੁਝ ਸੁਣ ਲਿਆ ਵਾ। ਪਹਿਲੀ ਗੱਲ ਤੇ ਇਹ ਸੀ ਵੀ ਜਦੋਂ ਉਹ ਆਈ ਸੀ ਤੇ ਮੈਨੂੰ ਉਧਰ ਸੁਨਾਹ ਕਲਾ ਦਿੰਦੀ ਤੇ ਮੈਂ ਆ ਜਾਂਦੀ ਚੱਲ। ਇਹਨੇ ਤੇ ਨਾ ਬਸ ਕੋਈ ਕਸਰ ਨਹੀਂ ਛੱਡੀ।
ਉਹ ਭੂਏ ਵੀ ਤੈਨੂੰ ਦੱਸਾਂ ਨਾ, ਮਾਤਾ ਨੇ ਚੜਾਈ ਆ, ਜਿਹੜਾ ਚੂਲਾ ਤੜਾ ਕੇ ਬੈਠੀ ਆ ਨਾ ਹੁਣ।
ਕਸੂਰ ਤੇ ਲਵਲੀ ਉਹਦਾ ਹੀ ਆ, ਮੈਂ ਮੰਨਦੀ ਆ, ਪਰ ਇਹ ਆ ਵੀ ਇਹਨੂੰ ਵੀ ਥੋੜਾ ਬਹੁਤਾ ਸਮਝਣਾ ਚਾਹੀਦਾ ਨਾ। ਜੇ ਹੁਣ ਉਹ ਮੰਜੇ ਤੇ ਪੈ ਗਈ ਆ ਤੇ ਕਿੰਨੇ ਸਾਂਭਣਾ ਵਾ ਉਹਨੂੰ? ਚਾਹੇ ਉਹਨੂੰ ਸੰਦੀਪ ਸਾਂਭੇ ਤੇ ਚਾਹੇ ਮੈਂ ਸਾਂਭਾਂ। ਤੇ ਮੈਨੂੰ ਹੁਣ ਉਹ ਇਦਾਂ ਕਹਿੰਦੀ ਆ ਵੀ ਤੂੰ ਚੱਲ ਆਪਣੇ ਪਿੰਡ ਤੇ ਮੈਂ ਫਿਰ ਚੱਲ ਜਾਂਦੀ ਆ, ਤੇ ਫਿਰ ਮੰਮੀ ਨੂੰ ਤੂੰ ਆਪ ਸਾਂਭ ਲਿਆ ਕਰੀਂ, ਸੰਦੀਪ ਨੇ ਵੀ ਨਹੀਂ ਆਇਆ ਕਰਨਾ।
ਜਿੰਨੇ ਦਿਨ ਮੈਂ ਇੱਥੇ ਆ ਨਾ, ਸੰਦੀਪ ਨੇ ਵੀ ਓਨੇ ਦਿਨ ਹੀ ਆਉਣਾ ਵਾ। ਉਹ ਕਹਿੰਦੀ ਮੈਂ ਤੁਹਾਡਾ ਕਰਕੇ ਆਉਣੀ, ਮੈਂ ਮੁੜ ਕੇ ਨਹੀਂ ਆਉਣਾ। ਤੇ ਗਾੜੀ ਤੂੰ ਸੋਚ ਲੈ ਵੀ ਕੀ ਕਰਨਾ ਵਾ।
ਉਹ ਨਹੀਂ ਨਹੀਂ, ਤੂੰ ਨੀ ਗਾ ਜਾਣਾ ਕਿਤੇ ਵੀ। ਰਹਿੰਦੀ ਗੱਲ ਰੁਪਿੰਦਰ ਦੀ ਆ ਨਾ, ਇਹਦੇ ਨਾਲ ਮੈਂ ਕਰ ਲੈਣਾ ਵਾ ਗੱਲ ਆਪੇ। ਤੇ ਤੂੰ ਕੱਲੀ ਗੱਲਾਂ ਬਾਤਾਂ ਕਰਨੀ ਉਹਨਾਂ ਨੂੰ।
ਤੇ ਕਰ ਲਾ ਫਿਰ। ਕਰ ਲੇਗਾ ਤੇ ਚੰਗਾ ਰਵੇਂਗਾ, ਨਹੀਂ ਤੇ ਮੈਂ ਚੱਲੀ ਆ ਫਿਰ। ਮੈਂ ਐਵੇਂ ਉੱਥੋਂ ਸੱਸ ਕੋਲ ਵੀ ਬੇਇੱਜ਼ਤੀ ਕਰਾਵਾਂ ਤੇ ਇੱਥੋਂ ਆ ਕੇ ਤੇ ਇਹਦੇ ਕੋਲ ਵੀ ਕਰਾਵਾਂ।
ਉਹ ਨਹੀਂ ਨਹੀਂ, ਤੂੰ ਨਾ ਜਾ, ਮੁੜ ਕੇ ਸਾਂਭਣਾ ਕਿੰਨੇ ਆ ਉਹਨੂੰ?
ਤੇ ਜੇ ਇੰਨਾ ਪਤਾ ਹੋਵੇ ਤੇ ਫਿਰ ਇਦਾਂ ਕਰੇ ਹੀ ਨਾ।
ਮੈਂ ਤੇ ਉੱਥੇ ਚੱਲ ਜਾਣਾ ਵਾ।
ਜੇ ਸੰਦੀਪ ਆਉਂਦੀ ਆ, ਉਹਨੂੰ ਇਹ ਵੱਧ ਘੱਟ ਗੱਲਾਂ ਕਰਦੀ ਆ, ਅਗਲੀ ਫਿਰ ਇਦਾਂ ਆਉਂਦੀ ਆ।
ਉਹ ਇਹਨੂੰ ਇੱਕ ਵਾਰੀ ਕਿਹਾ ਵਾ ਮੈਂ ਵੀ ਸੰਦੀਪ ਨੂੰ ਨਾ ਕੁਛ ਬੋਲੀ ਜਿੰਨਾ ਚਿਰ ਮਾਤਾ ਨੀ ਗਾ ਠੀਕ ਹੁੰਦੀ, ਪਰ ਜ਼ਬਾਨ ਇਹਦੀ ਅੰਦਰ ਰਵੇ ਤੇ ਫੇਰ ਹੀ ਆ ਨਾ।
ਇਹ ਨਹੀਂ ਉਹ ਲਵਲੀ ਹਟਦੀ, ਜੇ ਸਮਝਾਇਆ ਜਾਂਦਾ ਵਾ ਸਮਝਾ ਲਾ, ਨਹੀਂ ਤੇ ਫਿਰ ਮੈਂ ਤੇ ਜਾਣਾ ਹੀ ਆ। ਇਹ ਹੁਣ ਤੇਰੇ ਤੇ ਆ।
ਦੱਸ ਵੀ ਇੱਕ ਬਗਾਨੇ ਪਿੰਡੋਂ ਆਣ ਕੇ ਉਹ ਕੰਮ ਕਰਨ ਡਈ ਇੱਥੇ ਤੇ ਨਾਲੇ ਉਹਨੂੰ ਗੱਲਾਂ ਬਾਤਾਂ ਕਰਦੀ, ਤੇ ਕਿੰਨਾ ਕੁ ਚਿਰ ਜਰਨੀਆਂ ਵਾ ਕਿਸੇ ਨੇ? ਇਹਨੂੰ ਤੇ ਮੈਂ ਪੁੱਛਣਾ ਵਾ ਨਾ।
ਬੋਲਦੇ ਨਹੀਂ ਤੁਸੀਂ, ਬੜੇ ਚੁੱਪ ਕਰਕੇ ਬੈਠੇ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਸੰਦੀਪ, ਵੈਸੇ ਹੀ।
ਅੱਜ ਕੰਮ ਤੇ ਵੀ ਨਹੀਂ ਗਏ ਤੁਸੀਂ?
ਉਹ ਵੈਸੇ ਜੀ ਜਿਹਾ ਨਹੀਂ ਕੀਤਾ, ਨਾਲੇ ਮੀਂਹ ਪੈਣ ਡਿਆ ਸੀ, ਕੰਮ ਤੇ ਹੋਣਾ ਨਹੀਂ ਉੱਥੇ।
ਦੱਸੋ ਤੇ ਸਹੀ, ਕੁਝ ਤੇ ਹੋਇਆ ਵਾ। ਤੁਸੀਂ ਤੇ ਇਦਾਂ ਚੁੱਪ ਕਰਕੇ ਬਹਿੰਦੇ ਨਹੀਂ ਹੁੰਦੇ।
ਸੰਦੀਪ, ਮੈਂ ਇਹੋ ਸੋਚਣ ਡਿਆ ਸੀ, ਬਾਅਦ 'ਚ ਬਲਜੀਤ ਦੀਦੀ ਦਾ ਫੋਨ ਨਹੀਂ ਆਇਆ?
ਨਾ, ਉਹਨਾਂ ਨੇ ਤਾਂ ਫੋਨ ਕੀਤਾ ਹੀ ਨਹੀਂ ਆ, ਨਾ ਮੈਂ ਹੀ ਕੀਤਾ। ਉਹ ਤੇ ਕਹਿੰਦੇ
ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕੀਤੀ। ਮੈਨੂੰ ਤੇ ਇਹੋ ਸਮਝ ਨਹੀਂ ਆਉਣ ਡਈ, ਭਾਨੀ ਮਾਰੀ ਕਿੰਨੇ ਆ?
ਹਜੇ ਤੱਕ ਤੇ ਮੈਨੂੰ ਵੀ ਨਹੀਂ ਸਮਝ ਲੱਗੀ। ਨਾ ਸਾਡੇ ਘਰ ਕੋਈ ਆਉਂਦਾ ਵਾ, ਨਾ ਜਾਂਦਾ ਵਾ, ਨਾ ਹੀ ਜਾਂਦੇ ਕਿਸੇ ਦੇ ਘਰ।
ਤੁਸੀਂ ਮੰਮੀ ਨਾਲ ਗੱਲ ਨਹੀਂ ਕੀਤੀ ਕਿਤੇ?
ਮੰਮੀ ਤੇ ਆਉਂਦੇ ਹੀ ਨਹੀਂ ਆ। ਸਿਰਫ ਇਹ ਹੀ ਕਿ ਸਿੰਮੀ ਦੀਦੀ ਨਾਲ ਸਿਰਫ ਗੱਲ ਕੀਤੀ, ਹੋਰ ਕਿਸੇ ਨਾਲ ਨਹੀਂ ਕੀਤੀ, ਤੇ ਉਹਨੇ ਕਿਹਨੂੰ ਦੱਸਣਾ ਵਾ? ਉਹ ਨਹੀਂ ਇਦਾਂ ਦੀ ਹੈਗੀ।
ਸਿੰਮੀ ਭਾਬੀ ਨਾਲ?
ਹਾਂਜੀ।
ਉਹਨੇ ਚੱਲ ਇਦਾਂ ਦੀ ਕੋਈ ਗੱਲਬਾਤ ਹੀ ਨਹੀਂ, ਉਹਨੇ ਕਿੱਥੇ ਪਹੁੰਚਣਾ ਸੀ ਉੱਥੇ?
ਉਹ ਤਾਂ ਸਗੋਂ ਸਾਡਾ ਸਾਥ ਦਿੰਦੀ ਆ ਪੂਰਾ।
ਉਹੀ ਆ, ਉੱਥੇ ਗਿਆ ਵਾ ਕੋਈ, ਉੱਥੇ ਪਹੁੰਚ ਕੇ ਕਿਸੇ ਨੇ ਕਿਹਾ ਵਾ।
ਕੀ ਪਤਾ, ਸਮਝ ਨਹੀਂ ਆਉਣ ਡਈ ਮੈਨੂੰ, ਕਿਹਦੇ ਰਿਸ਼ਤੇਦਾਰੀ ਹੋਊਗੀ ਉੱਥੇ।
ਪਤਾ ਤੇ ਕਰਨਾ ਹੀ ਪੈਣਾ ਸੰਦੀਪ, ਸਾਡਾ ਵੈਰੀ ਹੈ ਕੌਣ ਵਾ?
ਚਲੋ ਕੋਈ ਗੱਲ ਨਹੀਂ, ਤੁਸੀਂ ਬਹੁਤੀ ਟੈਨਸ਼ਨ ਨਾ ਲਓ। ਨਾਲੇ ਮੈਨੂੰ ਉਹ ਕਹਿੰਦੇ ਸੀ ਜੇ ਤੇ ਕੋਈ ਗੱਲਬਾਤ ਹੋਊਗੀ ਤੇ ਮੈਂ ਫੋਨ ਕਰਕੇ ਦੱਸ ਦੂੰਗੀ।
ਤੇ ਆਇਆ ਨਹੀਂ ਫੋਨ ਫਿਰ ਕੋਈ?
ਹਜੇ ਤੱਕ ਫੋਨ ਤਾਂ ਨਹੀਂ ਆਇਆ। ਕੋਈ ਗੱਲ ਨਹੀਂ, ਨਾ ਹੋਊਗਾ ਨਾ ਤੇ ਮੈਂ ਨਾ ਪੁੱਛ ਲਾਂ ਇੱਕ ਵਾਰੀ ਫੋਨ ਕਰਕੇ।
ਉਹ ਸੰਦੀਪ, ਆਪ ਕਿਉਂ ਕਰਨਾ ਫੋਨ? ਜੇ ਕੋਈ ਗੱਲਬਾਤ ਹੁੰਦੀ ਨਾ, ਉਹਨਾਂ ਆਪ ਹੀ ਫੋਨ ਕਰ ਦੇਣਾ ਸੀ। ਉਹ ਨਹੀਂ ਮੰਨੇ ਹੋਣੇ ਉਹ।
ਅਸੀਂ ਵੀ ਸੋਚਣ ਡੇ ਸੀ ਕਿ ਚੱਲ ਵਧੀਆ ਰਿਸ਼ਤਾ ਸੀ, ਬਾਰ-ਬਾਰ ਇਹੋ ਜਿਹੇ ਰਿਸ਼ਤੇ ਥੋੜ੍ਹੀ ਆਉਂਦੇ ਆ।
ਉਹ ਸੰਦੀਪ ਧੱਕੇ ਨਾਲ ਕਿੱਦਾਂ ਕਰਦੀ ਦੱਸ ਹੁਣ?
ਟੱਬਰ ਵੀ
ਉਹ ਮੰਨਣਗੇ ਤੇ ਫੇਰ ਹੀ ਹੋਣਾ ਰਿਸ਼ਤਾ।
ਉਹ ਵੀ ਝੱਟ-ਪੱਟ ਕਿਸੇ ਦੇ ਮਗਰ ਲੱਗ ਗਏ। ਪੁੱਛ ਗਿੱਛ ਤੇ ਕਰ ਲੈਂਦੇ ਚੰਗੀ ਤਰ੍ਹਾਂ ਨਾਲ ਕਿ ਕੁੜੀ ਕਿੱਦਾਂ ਦੀ ਆ।
ਜਦੋਂ ਏਦਾਂ ਬੰਦਾ ਕੋਈ ਆ ਕਹਿ ਦੇ ਨਾ, ਚਾਹੇ ਸਾਨੂੰ ਵੀ ਕਹਿ ਦੇ, ਅਸੀਂ ਵੀ ਸੋਚਣਾ ਹੀ ਆ, ਪਤਾ ਨਹੀਂ ਕੀ ਗੱਲ ਹੋਣੀ ਆ। ਕੁੜੀ ਕੋਈ ਐਬ ਨਾ ਹੋਵੇ, ਫਿਰ ਅਸੀਂ ਮਨਾ ਕਰਨਾ ਹੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਸਿੰਮੀ ਦੇ ਲਾਗੇ ਨਾ ਇਦਾਂ ਦੀ ਗੱਲ ਕਰਿਓ, ਠੀਕ ਆ ਨਾ? ਐਵੇਂ ਬਾਅਦ ਚੋਂ ਫਿਕਰ ਕਰੂਗੀ। ਉਹ ਤੇ ਅੱਗੇ ਮੰਮੀ ਦੀ ਟੈਨਸ਼ਨ ਬੜੀ ਲੈਂਦੀ ਆ ਕਿ ਸਾਡੀ ਮੰਮੀ ਹੁੰਦੀ ਤੇ ਇਦਾਂ ਦਾ ਕੰਮ ਹੋਣਾ ਹੀ ਨਹੀਂ।
ਚੱਲ ਚੁੱਪ।
ਭਾਜੀ, ਚੁੱਪ ਕੀ ਕਰਨਾ, ਮੈਂ ਸੁਣ ਲਈਆਂ ਤੁਹਾਡੀਆਂ ਸਾਰੀਆਂ ਗੱਲਾਂ। ਨਾਲੇ ਨਾ ਮੈਂ ਤੁਹਾਡੇ ਨਾਲ ਗੱਲ ਇੱਕ ਕਰਨੀ ਸੀ।
ਦੱਸੋ ਸਿੰਮੀ।
ਮੈਨੂੰ ਨਾ ਸਿੰਮੀ ਦੀਦੀ ਤੇ ਸ਼ੱਕ ਹੁੰਦਾ ਵਾ। ਜਦੋਂ ਤੁਸੀਂ ਸ਼ਹਿਰ ਗਏ ਸੀ ਨਾ ਉਦਣ, ਆਣ ਕੇ ਨਾ ਮੇਰੇ ਕੋਲ ਭੇਤ ਲੈਣ ਡੇ ਸੀ ਸਾਰਾ।
ਉਹ ਨਹੀਂ ਨਹੀਂ ਸਿੰਮੀ, ਤੈਨੂੰ ਇਦਾਂ ਲੱਗਦਾ ਵਾ, ਉਹ ਇਦਾਂ ਦੀ ਨਹੀਂ ਹੈਗੀ। ਤੈਨੂੰ ਤੇ ਪਤਾ ਵਾ।
ਸਿੰਮੀ, ਉਹ ਸਾਡਾ ਸਾਥ ਵੀ ਦਿੰਦੀ ਬੜਾ ਉਹ ਤੇ।
ਉਹ ਤੇ ਸਗੋਂ ਉਧਰ ਦੀ ਗੱਲ ਵੀ ਦੱਸ ਦਿੰਦੀ ਆ ਕਿ ਉਹਨਾਂ ਦੇ ਘਰ ਆ ਚੱਲਣ ਡਿਆ ਵਾ, ਪਰ ਉਹਨੇ ਕਿਉਂ ਦੱਸਣਾ ਸੀ?
ਦੀਦੀ, ਕਿਤੇ ਇਹ ਨਾ ਹੋਵੇ ਕਿ ਇੱਧਰ ਦੀ ਗੱਲ ਉੱਧਰ ਦੱਸਦੀ ਹੋਏ ਤੇ ਉੱਧਰ ਦੀ ਗੱਲ ਇੱਧਰ। ਦੀਦੀ, ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ, ਕੀ ਪਤਾ ਕਿਸੇ ਦੇ ਦਿਲ 'ਚ ਕੀ ਆ।
ਸੰਦੀਪ, ਗੱਲ ਸਿੰਮੀ ਦੀ ਠੀਕ ਵਾ, ਪਤਾ ਤੇ ਕਰੀਏ ਭਲਾ ਉਹ ਕੀ ਕਰਦੀ ਆ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਨੂੰ ਪੂਰਾ ਵਿਸ਼ਵਾਸ ਆ ਉੱਤੇ। ਉਹਨੇ ਭਾਨੀ ਕਿਉਂ ਮਾਰਨੀ ਸੀ?
ਨਹੀਂ ਦੀਦੀ, ਮੈਨੂੰ ਨਾ ਪਿੰਡ ਵੀ ਪੁੱਛਣ ਡੇ ਸੀ ਦੀਦੀ, ਮੈਂ ਹੀ ਨਹੀਂ ਦੱਸਿਆ।
ਉਹ ਚੱਲ ਉਹ ਤੇ ਉਦਾਂ ਪੁੱਛਦੇ ਨੇ ਨਾ, ਕਿਉਂਕਿ ਮੈਂ
ਉਹ ਬੰਦਾ ਉਦਾਂ ਪੁੱਛ ਹੀ ਲੈਂਦਾ ਕਿਤੇ, ਵੈਸੇ ਗੱਲ ਤੇ ਏਡੀ ਹੈ ਨਹੀਂ ਕੋਈ।
ਮੈਂ ਗੱਲ ਕੀਤੀ ਨਾ ਉਹਦੇ ਨਾਲ ਕਿ ਸਿੰਮੀ ਦਾ ਰਿਸ਼ਤਾ ਹੋਣ ਡਿਆ ਵਾ, ਤੇ ਉਹਨੇ ਕਿਉਂ ਬਹਾਨੀ ਮਾਰਨੀ ਸੀ?
ਅੱਛਾ।
ਧੀ ਧਿਆਣੀ ਦੇ ਨਾਲ ਇਦਾਂ ਕਰਕੇ ਤੇ ਉਹਨੇ ਕਿੱਥੇ ਲੇਖਾ ਦੇਣਾ ਵਾ?
ਉਹ ਕੱਲੀ ਕੱਲੀ ਹੈਗੀ ਆ, ਉਹਨੇ ਇਹੋ ਜਿਹਾ ਕੰਮ ਕੋ ਕਰਨਾ ਸੀ?
ਇੱਕ ਗੱਲੋਂ ਤਾਂ ਭਾਜੀ ਚੰਗੇ ਵੀ ਬੜੇ ਆ, ਵਿਸ਼ਵਾਸ ਤੇ ਨਹੀਂ ਹੁੰਦਾ ਕਿ ਇਹ ਕੰਮ ਕਰਨਗੇ, ਪਰ ਇਹ ਹੀ ਨਾ ਸਿਰਫ ਪਤਾ ਸਿੰਮੀ ਦੀਦੀ ਨੂੰ ਹੀ, ਹੋਰ ਕਿਸੇ ਨੂੰ ਨਹੀਂ ਪਤਾ ਇੱਥੋਂ।
ਚੱਲ ਕੋਈ ਗੱਲ ਨਹੀਂ, ਫਿਰ ਵੀ ਨਾ ਖਿਆਲ ਰੱਖਿਓ, ਠੀਕ ਆ, ਅੱਗੇ ਤੋਂ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰੋ।
ਤੁਸੀਂ ਨਾ ਕੋਈ ਗੱਲ ਨਾ ਦੱਸਿਆ ਕਰੋ ਆਪਣੇ ਘਰ ਦੀ ਇੱਥੇ।
ਮੈਂ ਤਾਂ ਚੱਲ ਦੱਸ ਦਿੱਤੀ ਕਿ ਚੰਗੀ ਆ ਵਿਚਾਰੀ ਉਹ।
ਚੱਲ ਅੱਗੇ ਤੋਂ ਆਪਾਂ ਕੋਈ ਗੱਲ ਨਹੀਂ ਦੀਦੀ ਨਾਲ ਵੀ ਨਹੀਂ ਕਰਨੀ।
ਚੱਲ ਕੋਈ ਗੱਲ ਨਹੀਂ, ਤੂੰ ਵੀ ਨਾ ਦੱਸੀ ਹੁਣ ਕੋਈ ਵੀ ਗੱਲ, ਠੀਕ ਹੈ ਨਾ?